ਜਿੱਥੇ ਸ਼ਰੇਆਮ ਇੱਜ਼ਤ ਰੁਲਦੀ, ਪਹਿਲੀ ਐਸੀ ਥਾਂ ਵੇਖੀ। ਇੱਜ਼ਤ ਨਿਲਾਮ ਕਰਨ ਰੋਕਦੀ ਧੀ ਨੂੰ ਮਾਂ ਵੇਖੀ। ਜਿੱਥੇ ਸਿਰ ਤੋਂ ਚੁੰਨੀ ਨਹੀਂ ਲੱਥਦੀ, ਸਾਰੇ ਰਿਕਾਰਡ ਤੋੜੇ ਆ। ਚੌਂਕੇ ਚੜ੍ਹਾਉਣ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਚੜ੍ਹਾਉਂਦੇ ਨਵੇਂ ਵਿਆਹੇ ਜੋੜੇ ਆ। ਲੁੱਚ ਪੁਣਿਆਂ ਨੂੰ ਲਾਈਕ ਮਿਲਦੇ ਤੇ ਮਾਫੀ ਮੰਗਦੇ ਜਿਹੜੇ ਸਮਝਾਉਂਦੇ ਆ। ਲਾਈਕ ਵਿਊ ਲੈਣ ਲਈ ਬੰਦੇ ਖੁਦ ਜਨਾਨੀਆਂ ਵਿਖਾਉਂਦੇ ਆ। ਕੀ ਮਾਹੌਲ ਸੀ, ਕੀ ਬਣਾਤਾ, ਅਕਲਾਂ ਕਿੱਥੇ ਖੋ ਗਈਆਂ। ਪਹਿਲਾਂ ਡਾਂਸਰ ਭੈਣਾਂ ਤੋਂ ਨਫ਼ਰਤ ਕਰਦੇ ਸੀ, ਹੁਣ ਤਾਂ ਕਈ ਘਰਾਂ 'ਚ ਡਾਂਸਰ ਹੋ ਗਈਆਂ। ਉਹਨਾਂ ਕੁੜੀਆਂ ਦੇ ਕੱਪੜੇ ਪੂਰੇ, ਇੱਥੇ ਪੈਸਾ ਕਮਾਉਣ ਲਈ ਕਿੰਨੀਆਂ ਕੁੜੀਆਂ ਦੇ ਕੱਪੜੇ ਲੱਥੇ ਆ। ਕੋਈ ਸੰਗ ਸ਼ਰਮ ਨਹੀਂ, ਭਰਾ ਪਿਓ ਦਾ ਕੋਈ ਓਹਲਾ ਨਹੀਂ। ਸ਼ਰੇਆਮ ਕੁੜੀਆਂ ਰਿਸ਼ਤੇ ਲੱਭਦੀਆਂ, ਪਾਉਣਾ ਪੈਂਦਾ ਵਿੱਚ ਵਿਚੋਲਾ ਨਹੀਂ। ਕਣਕ ਝੋਨੇ ਵੱਢ ਕੇ ਜਾਂ ਮਾਵਾਂ ਨੇ ਮਿਹਨਤ ਨਾਲ ਪੁੱਤ ਪੜ੍ਹਾਏ ਆ, ਇਹ ਕੀ ਦੱਸਣਗੀਆਂ, ਪੁੱਤ ਅਸੀਂ ਨੰਗੇ ਹੋ ਕੇ ਲਾਈਕ ਵਿਊ ਕਮਾਏ। ਕੱਲ੍ਹ ਨੂੰ ਤੇਰੇ ਵਾਲਾ ਕੰਮ ਕਰੂ ਜਿਹੜੀ ਤੇਰੀ ਢਿੱਡ ਦੀ ਜੰਮੀ ਸੀ। ਤੇਰੇ ਜਵਾਕਾਂ ਨੂੰ ਕੋਈ ਵੀਡੀਓ ਵਿਖਾਊ, ਅੱਧੇ ਕੱਪੜਿਆਂ 'ਚ ਆ ਤੇਰੀ ਮੰਮੀ ਸੀ। ਕੁਝ ਇੱਜ਼ਤਦਾਰ ਵੀ ਹੈਗੀਆਂ, ਇਹ ਨਹੀਂ ਕਹਿੰਦਾ ਸਾਰੀਆਂ ਨੇ, ਪਰ ਗੁੱਸਾ ਉਹੀ ਕਰਿਓ ਜਿਹੜੀਆਂ ਮਾੜੀਆਂ ਨੇ।
ਅੱਖਾਂ ਰਹੀਆਂ ਹੀ ਨੀ ਜਿਹੜੀਆਂ ਜੰਮਣ ਭਾਗ ਮਾਰ ਜੇ ਔਲਾਦ। ਵੈਰੀ ਖੁਸ਼ ਹੁੰਦੇ ਨੇ ਦੇਖ ਕੇ ਸਾਡੀਆਂ ਨਸਲਾਂ ਨੇ ਬਰਬਾਦ। ਅੱਜ ਕੱਲ੍ਹ ਅਣਖਾਂ ਮੜਕਾਂ ਰੁਲਦੀਆਂ ਫਿਰਦੀਆਂ ਰੀਲਾਂ ਤੇ। ਅੱਜ ਕੱਲ੍ਹ ਅਣਖਾਂ ਮੜਕਾਂ ਰੁਲਦੀਆਂ ਫਿਰਦੀਆਂ ਰੀਲਾਂ ਤੇ।